ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸੰਤ ਬਾਬਾ ਪ੍ਰੀਤਮ ਦਾਸ ਮਹਾਰਾਜ ਕੀ ਜੈ। ਧੰਨ ਧੰਨ ਬਾਬੇ ਜੋੜੇ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਆਪ ਜੀ ਦੇਖ ਰਹੇ ਹੋ ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਹਸਪੀਟਲ, ਪਿੰਡ ਰਾਏਪੁਰ ਰਸੂਲਪੁਰ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕਾਬਲ ਸਿੰਘ ਜੀ, ਮਾਤਾ ਜੀਤ ਕੌਰ ਤੇ ਅਮਰਤਾ ਕੌਰ ਜੀ, ਉਹਨਾਂ ਦੀ ਯਾਦ ਵਿੱਚ ਸਰਦਾਰ ਗਿਆਨ ਸਿੰਘ ਜੀ, ਉਹਨਾਂ ਦੇ ਬੀਬੀ ਮਨਜੀਤ ਕੌਰ ਜੀ, ਇੱਧਰ ਜੀਤਾ ਸਿੰਘ ਜੀ ਔਰ ਸਰਦਾਰ ਬਚਿੱਤਰ ਸਿੰਘ ਜੀ ਦੀ ਔਰ ਅ, ਦ- ਗੁਰਦਿਆਲ ਸਿੰਘ ਜੀ ਤੇ ਗੁਰਦੀਪ ਸਿੰਘ ਜੀ, ਜੋਗਿੰਦਰ ਸਿੰਘ ਜੀ, ਸਾਰਿਆਂ ਵੱਲੋਂ, ਸਾਰੇ ਹੋਠੀ ਪਰਿਵਾਰ ਵੱਲੋਂ ਮਾਲਕ ਦੀ ਕਿਰਪਾ ਦੇ ਨਾਲ ਅੱਜ ਅੱਖਾਂ ਦਾ, ਉਹਨਾਂ ਦੀ ਯਾਦ ਵਿੱਚ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਗਿਆ ਔਰ ਜਿਹਦੇ ਵਿੱਚ ਅ, ਕਾਫੀ ਤਾਦਾਦ ਦੇ ਵਿੱਚ ਲੋਕ ਆਏ ਆ, ਇਲਾਕੇ ਚੋਂ ਨਹੀਂ, ਬਾਹਰੋਂ ਵੀ ਆਏ ਆ। ਤੋ ਮਾਲਕ ਦੀ ਕਿਰਪਾ ਦੇ ਨਾਲ ਡਾਕਟਰ ਸਾਹਿਬ ਚੈੱਕਅਪ ਚੱਲ ਰਹੀ ਆ। ਤੋ ਸਾਡਾ ਅ, ਉਮੀਦ ਹੈ ਕਿ ਅਸੀਂ ਡੇਢ ਸੌ ਤੋਂ ਉੱਪਰ ਲੈਂਸ ਇਹਨਾਂ ਦੀ ਸੰਗਤ ਦੇ, ਜਿਨ੍ਹਾਂ ਨੂੰ ਜ਼ਰੂਰਤ ਹੈ, ਉਹਨਾਂ ਜ਼ਰੂਰਤਮੰਦਾਂ ਦੇ ਪਾਵਾਂਗੇ, ਕਿਉਂਕਿ ਡਾਕਟਰ ਸਿਲੈਕਟ ਕਰਦਾ ਇਹਨਾਂ ਦਾ ਆਪਰੇਸ਼ਨ ਹੋਣਾ ਆ ਜਾਂ ਲੈਂਸ ਪੈਣੇ ਆ ਜਾਂ ਦਵਾਈ ਦੇਣੀ ਆ, ਤੇ ਉਹਨਾਂ ਦਾ ਮੈਡੀਕਲ ਕਰਕੇ ਅਸੀਂ ਇਹਨਾਂ ਨੂੰ ਆਪਣੀ ਡਾਕਟਰ ਸਾਹਿਬ ਨੇ ਡੇਟ ਦਿੱਤੀ ਆ, ਉਸ ਦਿਨ ਸਾਰਿਆਂ ਦੇ ਲੈਂਸ ਪਾਏ ਜਾਣਗੇ। ਪੰਜਾਹ ਤੋਂ ਉੱਪਰ ਅਸੀਂ ਕਰ ਨਹੀਂ ਸਕਦੇ, ਕਿਉਂਕਿ ਸਰਕਾਰ ਸਾਨੂੰ ਅ, ਸਿਹਤ ਵਿਭਾਗ ਵੱਲੋਂ ਹਦਾਇਤ ਹੈ ਕਿ ਪੰਜਾਹ ਆਪਾਂ ਕਰਨੇ ਆ, ਤੇ ਕੋਸ਼ਿਸ਼ ਕਰਦੇ ਆ ਅਸੀਂ ਪੰਜਾਹ ਤੋਂ ਅ, ਉੱਪਰ ਨਹੀਂ ਜਾਵੇ। ਤੋ ਜਿਤਨੇ ਵੀ ਅ, ਆਪਣੇ ਲੈਂਸ ਅੱਜ ਸਿਲੈਕਟ ਕੀਤੇ ਆ, ਉਹਨਾਂ ਨੂੰ ਡੇਟ ਦਿੱਤੀ ਗਈ ਆ, ਉਹਨਾਂ ਦਾ ਮੈਡੀਕਲ ਹੋਏਗਾ। ਤੋ ਜਿਸ ਦਿਨ ਉਹ ਡੇਟ ਦਿੱਤੀ ਆ, ਉਸ ਦਿਨ ਆ ਕੇ ਉਹਨਾਂ ਦੇ ਲੈਂਸ ਪਾਏ ਜਾਣਗੇ। ਡਾਕਟਰ ਸਾਹਿਬ ਆਪ ਆ ਕੇ ਸਾਰਾ ਕਰਨਗੇ। ਬਹੁਤ ਵਧੀਆ, ਬਿਨਾਂ ਟਾਂਕੇ ਤੋਂ ਔਨ ਲੇਜ਼ਰ ਦੇ ਨਾਲ ਇਹ ਆਪਰੇਸ਼ਨ ਕੀਤੇ ਜਾਂਦੇ ਆ ਔਰ ਵਿਦੇਸ਼ੀ ਬਾਹਰੋਂ ਅਮਰੀਕਨ ਲੈਂਸ ਜੋ ਹੈ ਉਹ ਇੱਥੇ ਪਾਏ ਜਾਂਦੇ ਆ, ਤਾਂ ਕਿ ਜਿਹੜਾ ਲੈਂਸ ਦੂਰ ਤੱਕ ਆਪਣਾ ਦੇਰ ਤੱਕ ਉਹ ਲੈਂਸ ਇਹਨਾਂ ਦੇ ਸਰੀਰ ਦੇ ਅੰਦਰ ਕੰਮ ਕਰੇ। ਜਦੋਂ ਤੱਕ ਆਪਣਾ ਸਰੀਰ ਰਹੇ, ਉਦੋਂ ਤੱਕ ਉਹ ਲੈਂਸ ਕੰਮ ਕਰਨਗੇ। ਤੋ ਮਾਲਕ ਦੀ ਕਿਰਪਾ ਦੇ ਨਾਲ ਅੱਜ ਸਰਦਾਰ ਗਿਆਨ ਸਿੰਘ ਜੀ, ਬੀਬੀ ਮਨਜੀਤ ਕੌਰ ਔਰ ਜੀਤਾ ਸਿੰਘ ਜੀ ਅਮਰੀਕਾ ਤੋਂ ਆਏ ਆ ਔਰ ਸਾਰੇ ਸਾਰੇ ਪਤਵੰਤੇ ਸੱਜਣ ਔਰ ਪਰਮ- ਗ੍ਰਾਮ ਗ੍ਰਾਮ ਪੰਚਾਇਤ ਸਰਪੰਚ ਸਾਹਿਬ ਸਾਡੇ ਕੋਲ ਆਏ ਹੋਏ ਆ। ਤੋ ਗੁਰੂ ਜੀ ਦੀ ਕਿਰਪਾ ਹੈ ਇਸ ਇਲਾਕੇ ਦੇ ਵਿੱਚ, ਬਾਬਾ ਜੀ ਦੇ ਇਸ ਹਸਪੀਟਲ ਵਿੱਚ ਜੋ ਵੀ ਆਉਂਦਾ ਉਹ ਰਾਜੀ ਹੋ ਕੇ ਜਾਂਦਾ। ਤੇ ਅਰਦਾਸ ਕਰਦੇ ਹਾਂ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਔਰ ਮੀਡੀਆ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਨ ਪੰਜਾਬੀ ਔਰ ਟਵੰਟੀ ਲਾਈਵ ਨਿਊਜ਼ ਤੇ ਏਕਤਾ ਟੀਵੀ ਔਰ ਬਾਬੇ ਜੋੜੇ ਟੀਵੀ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਆਵਾਜ਼ ਸੰਗਤ ਤੱਕ ਪਹੁੰਚਾਈ ਆ। ਔਰ ਸੰਗਤ ਤਦ ਹੀ ਆਈ ਹੈ ਜੇ ਮੀਡੀਆ ਦੁਆਰਾ ਅਸੀਂ ਸੰਗਤ ਨੂੰ ਬੇਨਤੀ ਕੀਤੀ ਆ। ਸੋ ਬਹੁਤ ਬਹੁਤ ਧੰਨਵਾਦ ਸਾਰੇ ਮੀਡੀਆ ਦਾ ਵੀ ਔਰ ਐਨ ਆਰ ਆਈ ਲੋਕ ਜਿਤਨੇ ਵੀ ਸਾਡੇ ਕੋਲ ਆਏ ਆ, ਪਤਵੰਤੇ ਸੱਜਣ, ਗ੍ਰਾਮ ਪੰਚਾਇਤ, ਤੇ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਅਸੀਂ ਮਰੀਜ਼ਾਂ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਸਾਨੂੰ ਸੇਵਾ ਦਿੱਤੀ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਗਤ ਆਈ। ਸਾਡੇ ਬਹੁਤ ਹੀ ਸਤਿਕਾਰਯੋਗ ਸੀਤਲ ਹੀਰਾ ਜੀ, ਅਮਰੀਕਾ ਤੋਂ ਆਏ ਆ, ਉਹ ਆਪਣੇ ਲੰਗਰ ਦੀ ਸੇਵਾ ਨਿਭਾ ਰਹੇ ਆ, ਸੇਵਾ ਕਰ ਰਹੇ ਆ। ਤੇ ਸਾਡੇ ਜੀਤਾ ਜੀ ਅਮਰੀਕਾ ਤੋਂ ਆਏ ਆ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ। ਅਸੀਂ ਇਹਨਾਂ ਨੇ ਸਾਡੇ ਨਾਲ ਬਹੁਤ ਦੇਰ ਤੋਂ, ਬਚਪਨ ਤੋਂ ਅਸੀਂ ਇਕੱਠੇ ਰਹੇ ਆ, ਬੜੀ ਸੇਵਾ ਮਾਲਕ ਦੇ ਇਸ ਦਰਬਾਰ ਦੀ ਕੀਤੀ ਆ ਤੇ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਉਂਦੇ ਕਿਤੇ ਕਿਤੇ ਆ, ਲੇਟ ਆਉਂਦੇ ਆ, ਪਰ ਮਾਲਕ ਦੀ ਕਿਰਪਾ ਹੁਣ ਸਾਡੇ ਕੋਲ ਹੀ, ਅਸੀਂ ਜਦੋਂ ਇਹ- ਇਹਨਾਂ ਨੂੰ ਕਹਾਂਗੇ ਫੇਰ ਜਾਣਗੇ। ਤੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤਾਂ ਅਸੀਂ ਹੁਣ ਬੇਨਤੀ ਕਰਾਂਗੇ ਸਾਡੇ ਅ, ਆਪਣੇ ਮੈਡਮ ਸੰਤੋਸ਼ ਜੀ, ਉਹ ਵੀ ਦੋ ਸ਼ਬਦ। ਹਾਂਜੀ।
ਮਹਾਰਾਜ ਜੀ, ਆਪ ਜੀ ਦੇ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਔਰ ਗੁਰੂਆਂ ਮਹਾਂਪੁਰਸ਼ਾਂ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਕੱਲਾ ਪੰਜਾਬ ਹੀ ਨਹੀਂ, ਭਾਰਤ ਨਹੀਂ, ਸਗੋਂ ਦੁਨੀਆ ਦੇ ਕੋਨੇ-ਕੋਨੇ ਵਿੱਚ ਕੀਤਾ ਜਾਂਦਾ ਹੈ। ਉਹਦੇ ਨਾਲ ਨਾਲ ਹੀ ਸਕੂਲ ਵੀ ਤੁਸੀਂ ਜਿਹੜੇ ਆ ਗੁਰੂਆਂ ਮਹਾਂਪੁਰਸ਼ਾਂ ਦੇ ਨਾਂ ਤੇ ਖੋਲ੍ਹੇ ਔਰ ਹਸਪੀਟਲ ਵੀ ਜਿਹੜਾ ਚਲਾਇਆ ਜਾ ਰਿਹਾ ਔਰ ਬਹੁਤ ਵੱਡੇ ਵੱਡੇ ਉਪਰਾਲੇ ਕੀਤੇ ਜਾ ਰਹੇ। ਮਹਾਰਾਜ ਜੀ, ਇਹ ਸਾਰੇ ਜਿਹੜੇ ਕਾਰਜ ਆ, ਇਹ ਇਹਨਾਂ ਨੂੰ ਕਰਨ ਦੇ ਲਈ ਬਹੁਤ ਵੱਡਾ ਬਜਟ ਚਾਹੀਦਾ। ਕਿਵੇਂ ਤੁਸੀਂ ਇਹ ਕਰਦੇ ਸਾਰੇ ਉਪਰਾਲੇ ਜੀ?
ਨਹੀਂ, ਸਾਡੇ ਕੋਲ ਬਜਟ ਕੋਈ ਨਹੀਂ ਹੁੰਦਾ। ਸੱਚੀ ਗੱਲ ਹੈ, ਮੈਂ ਮੇਰੇ ਕੋਲ ਮੈਂ ਭੇਖ ਹੈ ਮਹਾਰਾਜ ਦਾ, ਸਾਡੇ ਕੋਲ ਕੋਈ ਬਜਟ ਨਹੀਂ ਹੁੰਦਾ। ਸਾਡਾ ਬਜਟ ਆ ਐਨ ਆਰ ਆਈ ਆ ਸਾਰੇ। ਇਹ ਜਦੋਂ ਸਾਨੂੰ ਪ੍ਰੇਰਨਾ ਦਿੰਦੇ ਆ, ਜਦੋਂ ਕੁਝ ਕਹਿੰਦੇ ਆ, ਉਸ ਵੇਲੇ ਅਸੀਂ ਕੁਝ ਕਰਦੇ ਆ। ਤੇ ਜੋ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਜੋ ਕੀਆ ਸੋ ਹਰ ਕੀਆ ਭਇਓ ਕਬੀਰ ਕਬੀਰ। ਸਾਡਾ ਤਾਂ ਨਾਂ ਹੀ ਆ। ਇਹ ਸਾਰੇ ਲੋਕ ਐਨ ਆਰ ਆਈ ਲੋਕ ਜਿਹੜੇ ਸਾਡੇ ਭਰਾਵਾਂ ਦੀ ਤਰ੍ਹਾਂ, ਕਿਉਂਕਿ ਸਾਡੇ ਨਾਲ ਬਚਪਨ 'ਚ ਰਹੇ ਆ, ਇਹ ਵੀ ਸਾਡੇ ਨਾਲ ਬਚਪਨ 'ਚ ਰਹੇ ਆ ਔਰ ਅ, ਸਾਡੇ ਨਾਲ ਜਿੰਨੇ ਵੀ ਜੁੜੇ ਹੋਏ ਆ, ਅਸੀਂ ਬਚਪਨ ਤੋਂ ਜੁੜੇ ਹੋਏ ਆ ਔਰ ਸਾਨੂੰ ਕਹਿਣਾ ਨਹੀਂ ਪੈਂਦਾ। ਅਸ- ਇਹਨਾਂ ਦਾ ਇਹਨਾਂ ਦੀ ਜਿਹੜੀਆਂ ਨਾ ਚੈੱਕ ਬੁੱਕਾਂ ਆ, ਉਹਨਾਂ ਦੇ ਸਾਈਨ ਮੇਰੇ ਵੀ ਜਿੰਨਾ ਮਰਜ਼ੀ ਤੁਸੀਂ ਭਰ ਲਓ, ਆ ਚੈੱਕ ਬੁੱਕ ਤੁਹਾਡੇ ਪਈ ਆ, ਆਹ ਬੈਂਕ ਦਾ ਖਾਤਾ ਪਿਆ ਆ, ਤੁਸੀਂ ਆਪਣੇ ਜਿੰਨੇ ਭਰਨੇ ਭਰ ਲਓ, ਜਿੰਨਾ ਤੁਹਾਡਾ ਖਰਚਾ ਤੁਸੀਂ ਸ- ਖਰਚੇ ਵੱਲੋਂ ਸੰਕੋਚ ਨਹੀਂ ਕਰਨਾ। ਔਰ ਉਹ ਲੋਕ ਸਾਡੇ ਨਾਲ ਜੁੜੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਗੁਰੂ ਲੋਕਾਂ ਦੇ ਜਿਹੜੇ ਇਤਿਹਾਸਿਕ ਅ, ਜ- ਚਾਹੇ ਅਕਾਲ ਤਖਤ ਆ, ਚਾਹੇ ਉਹ ਅਨੰਦਪੁਰ ਸਾਹਿਬ ਦਾ ਅ, ਅ, ਤਖਤ ਆ, ਚਾਹੇ ਪਟਨਾ ਸਾਹਿਬ ਦਾ, ਚਾਹੇ ਉਹ ਹਜ਼ੂਰ ਸਾਹਿਬ ਦਾ, ਜਿਨ੍ਹਾਂ ਦਸ ਦਸ ਕੁਇੰਟਲ ਸੋਨੇ ਦੀ ਸੇਵਾ ਕੀਤੀ ਆ, ਉਹ ਸਾਡੇ ਨਾਲ ਮਹਾਂਪੁਰਸ਼ ਜੁੜੇ ਹੋਏ ਆ। ਉਹਨਾਂ ਨੇ ਸਾਨੂੰ ਕਿਹਾ ਵੀ ਇਹ ਚੈੱਕ ਬੁੱਕ ਪਈ ਆ ਬੇਟਾ, ਜਿੰਨਾ ਮਰਜ਼ੀ ਤੁਸੀਂ ਭਰ ਕੇ ਸੰਗਤ ਦੀ ਸੇਵਾ ਕਰੋ, ਲੰਗਰ ਲਗਾਓ। ਸਾਡੇ ਕੋਲ ਕੁਛ ਨਹੀਂ ਹੁੰਦਾ, ਪਰ ਜਦੋਂ ਸਾਨੂੰ ਉਹ ਕਿਰਪਾ ਕਰਦੇ ਆ, ਸਾਨੂੰ ਕਹਿੰਦੇ ਆ, ਅਸੀਂ ਉਸ ਵੇਲੇ ਤੁਰ ਪਈਦਾ। ਉਹ ਨਾਲ ਨਾਲ ਹੀ ਸਾਰੀਆਂ ਜਿੰਨੀਆਂ ਨੌ ਨਿਧਾਂ ਅਠਾਰਾਂ ਸਿੱਧਾਂ ਸਾਡੇ ਨਾਲ ਤੁਰ ਪੈਂਦੀਆਂ। ਇਹ ਸਾਰੀ ਮਹਾਰਾਜ ਕਹਿੰਦੇ ਸਭ ਨਿਧਾਨ ਦਸ ਅਸ਼ਟ ਸਥਾਨ ਠਾਕੁਰ ਕਲ ਤਰ ਤਰਿਆ। ਜਿਹੜਾ ਬੰਦਾ ਉਹ ਪੁਰਸ਼ਾਰਥ ਕਰਦਾ ਨਾ, ਜਿਹੜਾ ਬੰਦਾ ਉੱਦਮ ਕਰਦਾ, ਉਹਦੇ ਨਾਲ ਪਰਮਾਤਮਾ ਖੜਾ ਹੁੰਦਾ। ਤੇ ਜਿਹੜਾ ਦੇ- ਜਿਹੜਾ ਲੇਜ਼ੀ ਆ ਬੰਦਾ, ਨਹੀਂ ਕੁਛ ਕਰਦਾ, ਉਹ ਪਰਮਾਤਮਾ ਵੀ ਉਹ ਤੋਂ ਗੁੱਸੇ ਹੋ ਜਾਂਦਾ ਵੀ ਤੈਨੂੰ ਮੈਂ ਸਭ ਕੁਝ ਦਿੱਤਾ, ਤੂੰ ਕਿਉਂ ਨਹੀਂ ਕਰਦਾ? ਤੇ ਜਿਹੜਾ ਨਹੀਂ ਕਰਦਾ, ਉਹਨੂੰ ਪਰਮਾਤਮਾ ਉਹਨਾਂ ਰੁੱਠ ਜਾਂਦਾ। ਇੱਕ ਗੱਲ ਆ, ਜਿੰਨਾ ਵੀ ਅਸੀਂ ਹਸਪੀਟਲ ਬਣਾਏ ਆ ਜਾਂ ਅਸੀਂ ਸਕੂਲ ਆ, ਸਾਡਾ ਸਕੂਲ ਸੀ ਬੀ ਐਸ ਈ ਚੱਲ ਰਿਹਾ, ਜਿਹਦੇ ਵਿੱਚ ਪੰਜ ਸੌ ਬੱਚਾ ਇਸ ਵੇਲੇ ਪੜ੍ਹ ਰਿਹਾ। ਔਰ ਭਾਰਤ ਦੇ ਵਿੱਚ ਜਿਹੜੇ ਕੰਪਿਊਟਰ ਦੀ ਉਹਨਾਂ ਦੀ ਟੈਸਟ ਹੋਇਆ, ਉਹਦੇ ਵਿੱਚੋਂ ਸਾਡੇ ਪੰਜਾਬ ਦੇ ਵਿੱਚੋਂ ਸਾਡੇ ਸਕੂਲ ਦੇ ਸੱਤ ਬੱਚੇ ਨੰਬਰ ਲੈ ਕੇ ਪਾਸ ਹੋਏ ਆ। ਤੇ ਉਹਦੇ ਵਿੱਚ ਆਫੀਸਰ ਔਰ ਐਨ ਆਰ ਆਈ ਉੱਥੇ ਜਾ ਕੇ ਉਹਨਾਂ ਨੂੰ ਮੱਲਾਂ ਮਾਰੀਆਂ ਬੱਚਿਆਂ ਨੇ। ਤੇ ਸਾਨੂੰ ਬੜਾ ਮਾਣ ਹੁੰਦਾ ਵੀ ਅਸੀਂ ਜਿਹੜੀ ਮਿਹਨਤ ਕੀਤੀ ਆ, ਉਹਨੂੰ ਫਲ ਲੱਗ ਰਿਹਾ। ਜਿਹੜੇ ਲੈਂਸ ਪੈਂਦੇ ਆ, ਉਹ ਦਸ ਦਸ ਸਾਲ ਨਜ਼ਰ ਨਹੀਂ ਆਉਂਦੀ, ਤਾਂ ਉਹ ਉਹ- ਉਹ ਜਿਹੜੇ ਲੈਂਸ ਪਾਏ ਦਸ ਸਾਲ ਬਾਅਦ ਨਜ਼ਰ ਆਈ, ਫਿਰ ਖੁਸ਼ੀ ਹੁੰਦੀ ਵੀ ਅਸੀਂ ਹੋਰ ਕੰਮ ਕਰੀਏ। ਤੇ ਇਸੇ ਤਰ੍ਹਾਂ ਜਿਹੜੇ ਅਸੀਂ ਕੰਮ ਕਰਦੇ ਆ, ਇਹ ਦੂਸਰੇ ਦੀ ਪ੍ਰੇਰਨਾ ਨਾਲ ਕਰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਨਾ ਗਲਤ ਨਹੀਂ ਕਰਨਾ। ਅਸੀਂ ਗਲਤ ਨਹੀਂ ਕਰਦੇ, ਜਿੰਨਾ ਸਾਡੇ ਕੋਲ ਵਧੀਆ ਹੁੰਦਾ, ਜਿੰਨਾ ਕੁ ਸਾ- ਸਾਡੇ ਕੋਲ ਆਹ ਹੁਣ ਬੈਠੇ ਆ, ਇਹਨਾਂ ਨੂੰ ਹੁਣ ਕਹਿ ਦਈਏ ਵੀ ਆਹ ਜੇਬ 'ਚ ਜ- ਆਪਣੇ ਜਿਹੜੀ ਚੈੱਕ ਬੁੱਕ ਹੈ, ਮੈਨੂੰ ਇ- ਇੱਥੇ ਰੱਖ ਦਿਓ, ਕਹੋ ਲਓ ਜੀ, ਆਪੇ ਹੀ ਭਰ ਲਓ ਜਿੰਨੇ ਭਰਨੇ। ਘਰ ਦੀ ਤਰ੍ਹਾਂ, ਪਰਿਵਾਰ ਦੀ ਤਰ੍ਹਾਂ, ਭਰਾਵਾਂ ਦੀ ਤਰ੍ਹਾਂ ਇਹਨਾਂ ਨੂੰ ਇੰਨਾ ਮਾਣ ਆ ਕਿ ਇਹ ਜੋ ਬਾਬਾ ਜੀ ਨੇ ਜਾਂ ਅਸੀਂ ਕਰਨਾ ਹੈ, ਉਹ 'ਚ ਕੋਈ ਗਲਤ ਨਹੀਂ ਹੋਣਾ, ਕਿਉਂਕਿ ਇਹਨਾਂ ਨੂੰ ਵਿਸ਼ਵਾਸ ਹੈ।
ਤੇ ਆਪਾਂ ਵੀ ਵਿਸ਼ਵਾਸ ਰੱਖਿਆ ਵੀ ਕੋਈ ਗਲਤ ਕੰਮ ਕਰਨਾ ਨਹੀਂ। ਆਪਣੀਆਂ ਸਾਡੀਆਂ ਭਾਵੇਂ ਗੱਡੀਆਂ ਟੁੱਟੀਆਂ ਆ, ਅਸੀਂ ਗੱਡੀਆਂ ਨਹੀਂ ਲੈ ਕੇ ਗਏ, ਰੇਲ 'ਚ ਗਏ ਸਾਰਿਆਂ ਦੇ ਨਾਲ। ਆਪਣੀਆਂ ਗੱਡੀਆਂ ਵੀ ਅਸੀਂ ਲਿਜਾ ਸਕਦੇ ਸੀ, ਐਕਸੀਡੈਂਟ ਹੋ ਗਿਆ, ਟੁੱਟ ਗਈਆਂ, ਨਹੀਂ ਲਗਾਏ, ਨਹੀਂ ਲਈਆਂ ਗੱਡੀਆਂ। ਅਸੀਂ ਕਹਿੰਦੇ ਪਹਿਲਾਂ ਆਹ ਗੱਡੀ ਜਿਹੜੀ ਹੈ ਨਾ, ਇਹ ਜ਼ਰੂਰੀ ਆ, ਜਿਹੜੀ ਅਸੀਂ ਆਪਾਂ ਰੇਲ ਲੈ ਕੇ ਗਏ ਨਾ। ਸਾਨੂੰ ਇਹਨਾਂ ਗੱਡੀਆਂ ਦੀ ਜ਼ਰੂਰਤ ਨਹੀਂ, ਸਾਨੂੰ ਸੰਗਤ ਦੀ ਜ਼ਰੂਰਤ ਆ ਔਰ ਸੰਗਤ ਦੀ ਜਿਹੜੀ ਭਾਵਨਾ ਉਹ ਪਰਮਾਤਮਾ ਦੀ ਭਾਵਨਾ ਆ। ਅਸੀਂ ਤੁਹਾਨੂੰ ਆਪਣੇ ਟਵੰਟੀ ਲਾਈਵ ਨਿਊਜ਼ ਦੁਆਰਾ ਦੱਸਦੇ ਹਾਂ ਕਿ ਅਸੀਂ ਜੋ ਕੁਝ ਕਰਦੇ ਹਾਂ ਇਹਨਾਂ ਸੰਗਤ ਦੀ ਸੇਵਾ ਦੇ ਨਾਲ, ਇਹਨਾਂ ਦੀ ਇਹਨਾਂ ਦੀ ਪ੍ਰੇਰਨਾ ਦੇ ਨਾਲ ਔਰ ਇਹਨਾਂ ਦੇ ਉੱਦਮ ਦੇ ਨਾਲ ਕਰਦੇ। ਹਾਲਾਂਕਿ ਉਹਨਾਂ ਕੋਲ ਟਾਈਮ ਨਹੀਂ ਸੀ, ਫਿਰ ਵੀ ਨੌ ਤਰੀਕ ਨੂੰ ਇਹਨਾਂ ਨੂੰ ਮੈਂ ਨੌ ਦੇ ਦਿੱਤੇ, ਆਪਾਂ ਨੌ ਨੂੰ ਸਾਰੀ ਸੰਗਤ ਦੀ ਸੇਵਾ ਕਰਨੀ ਆ। ਬੈਠੇ ਆ, ਇਹਨਾਂ ਨੂੰ ਪੁੱਛ ਲਓ ਕਿ ਇਹਨਾਂ ਨੇ ਸਾਨੂੰ ਕੁਛ ਵੀ ਇਹਨਾਂ ਨੂੰ ਕੋਈ ਗਿਲਾ ਹੋਵੇ ਸਾਡੇ ਤੇ ਜਾਂ ਕੋਈ ਉਹਨਾਂ ਕੋਈ ਪਰੇਸ਼ਾਨੀ ਹੋਵੇ ਜਾਂ ਕਿਸ ਤਰ੍ਹਾਂ ਦੀ, ਕਿਉਂਕਿ ਭਰਾਵਾਂ ਦੀ ਤਰ੍ਹਾਂ ਰਹੇ ਆ ਔਰ ਭਰਾਵਾਂ ਦੀ ਤਰ੍ਹਾਂ ਆਪਣੀ ਜ਼ਿੰਦਗੀ ਕੱਟੀ ਆ ਔਰ ਇਹਨਾਂ ਦੀਆਂ ਜੇਬਾਂ ਸਾਡੇ ਹੱਥ ਆ। ਧੰਨਵਾਦ ਜੀ। ਅਗਲੇ ਕੋਈ
ਮਹਾਰਾਜ ਜੀ, ਜਿਸ ਤਰ੍ਹਾਂ ਹੁਣ ਸੜਕਾਂ ਬਹੁਤ ਟੁੱਟੀਆਂ ਹੋਈਆਂ ਤੇ ਸੰਗਤਾਂ ਨੂੰ ਕਾਫੀ ਪਰੇਸ਼ਾਨੀਆਂ ਆਈਆਂ, ਤੇ ਕੀ ਕਹਿਣਾ ਚਾਹੋਗੇ ਜੀ?
ਜੀ। ਅਸੀਂ ਜਿਹੜੇ ਇਸ ਵੇਲੇ ਸਾਡੇ ਐਮ ਐਲ ਏ ਆ ਜਾਂ ਹੋਰ ਸਰਕਾਰ ਹੈਗੀ ਆ, ਉਸ ਨੂੰ ਬੇਨਤੀਆਂ ਕਰਦੇ ਹਾਂ ਕਿ ਜਿਹੜੀ ਸੰਗਤ ਆਉਣੇ ਵਾਲੀ ਹੈ, ਪਰੇਸ਼ਾਨੀ ਹੁੰਦੀ ਆ, ਵੀ ਤੁਸੀਂ ਕਿਰਪਾ ਕਰੋ ਇਹਨਾਂ ਨੂੰ ਬਣਾ ਦਿਓ, ਸਰਕਾਰਾਂ ਦੇ ਕੰਮ ਆ। ਵੈਸੇ ਅਸੀਂ ਇਹ ਸੜਕ ਜਿਹੜੀ ਵੀਹ ਬਾਈ ਫੁੱਟੀ ਹੀ ਸੜਕ ਬਣਾਈ ਸੀ ਰਾਮਪੁਰ ਨੂੰ ਆਉਣ ਵਾਲੀ, ਅਤੇ ਹੁਣ ਵੀ ਕੋਈ ਵੱਡੀ ਐਨ ਆਰ ਆਈ ਭਾਵੇਂ ਅਸੀਂ ਕੱਲ੍ਹ ਨੂੰ ਸ਼ੁਰੂ ਕਰ ਦਈਏ, ਪਰ ਅਸੀਂ ਕਹਿੰਦੇ ਨਹੀਂ, ਸਰਕਾਰ ਆਪਣਾ ਪਹਿਲਾਂ ਸਾਨੂੰ ਉਹਨਾਂ ਦਾ ਉਹਨਾਂ ਦਾ ਪਹਿਲ ਦੇ ਆਧਾਰ 'ਤੇ ਅਸੀਂ ਬੇਨਤੀਆਂ ਕੀਤੀਆਂ, ਪੇਪਰ ਭੇਜੇ ਆ ਔਰ ਪੰਚਾਇਤ ਨੂੰ ਵੀ ਕਿਹਾ ਵੀ ਤੁਸੀਂ ਸਰਕਾਰ ਦੇ ਉਹਨਾਂ ਨੂੰ ਬੇਨਤੀਆਂ ਕਰੋ ਅਤੇ ਉਹ ਜਲਦੀ ਜਲਦੀ ਬਣਾ ਦੇਣਗੇ। ਜੇ ਨਾ ਬਣਾਉਣਗੇ, ਸੰਗਤ ਖੜ੍ਹੀ ਹੈ, ਸਾਡੀ ਸਰਕਾਰ ਖੜ੍ਹੀ ਹੈ, ਅਸੀਂ ਤਾਂ ਮਿੰਟਾਂ 'ਚ ਹੀ ਸਾਰਾ ਕੁਝ ਕਰ ਦੇਣਾ।
ਮਹਾਰਾਜ ਜੀ, ਅੱਜ ਦੀ ਇਸ ਅੱਖਾਂ ਦੇ ਫ੍ਰੀ ਮੈਡੀਕਲ ਕੈਂਪ ਦੇ ਵਿੱਚ ਜਿਹੜੇ ਆ ਸੈਂਕੜੇ ਜਿਹੜੇ ਪਰਿਵਾਰ ਪਹੁੰਚੇ ਆ, ਹਜ਼ਾਰਾਂ ਦੇ ਵਿੱਚ ਦੇਖਿਆ ਬਹੁਤ ਸਾਰੇ ਬਜ਼ੁਰਗ ਵੀ ਪਹੁੰਚੇ ਆ। ਸੋ ਐਨ ਆਰ ਆਈ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਆ, ਜਿਨ੍ਹਾਂ ਦੇ ਸਾਥ ਸਹਿਯੋਗ ਨਾਲ ਸਾਰੇ ਉਪਰਾਲੇ ਕੀਤੇ ਜਾ ਰਹੇ ਆ ਆਪ ਜੀ ਵੱਲੋਂ, ਬਹੁਤ ਸਾਰੀਆਂ ਦੁਆਵਾਂ ਜਿਹੜੀਆਂ ਉਹਨਾਂ ਵੱਲੋਂ ਦਿੱਤੀਆਂ ਗਈਆਂ ਔਰ ਐਨ ਆਰ ਆਈ ਨੂੰ ਇੱਦਾਂ ਦੇ ਕੰਮ ਜਿਹੜੇ ਹਮੇਸ਼ਾ ਹੀ ਕਰਨੇ ਚਾਹੀਦੇ, ਜਿਹਦੇ ਨਾਲ ਸਮਾਜ ਦੇ ਜਿਹੜੇ ਕਿ ਸਾਂਝੇ ਦੁੱਖ ਦਰਦ ਜਿਹੜੇ ਆ ਵੰਡਾਏ ਜਾਣੇ ਚਾਹੀਦੇ। ਕੀ ਕਹਿਣਾ ਚਾਹੋਗੇ ਮਹਾਰਾਜ ਇਸ ਬਾਰੇ?
ਇਹਦੇ 'ਚ ਅਸੀਂ ਇਹਨਾਂ ਦਾ ਪ੍ਰੈਕਟੀਕਲ ਦੇਖਿਆ, ਇਹਨਾਂ ਨੇ ਆਪਣੇ ਬਾਰੇ ਨਹੀਂ, ਕਿਉਂ ਥੋੜ੍ਹੀ ਦੇਰ ਲਈ ਆਉਣਾ ਹੁੰਦਾ, ਇਹਨਾਂ ਦੇ ਮਨ 'ਚ ਕਈ ਤਰ੍ਹਾਂ ਦੀਆਂ ਖੁਸ਼ੀਆਂ ਹੁੰਦੀਆਂ ਵੀ ਅਸੀਂ ਆਹ ਪਿੰਡ ਲਈ ਕਰਨਾ ਸੀ, ਨਗਰ ਲਈ ਆਹ ਕਰਨਾ ਸੀ, ਇਲਾਕੇ ਲਈ ਆਹ ਕਰਨਾ। ਉਹ ਜਿੰਨਾ ਕੋਲੋਂ ਕੁ ਟਾਈਮ ਹੁੰਦਾ ਉਹਨਾਂ ਨੂੰ, ਜਿਹਨੇ ਜਿਹੜੇ ਲੱਗੇ ਹੋਏ ਨਾ, ਜਿਨ੍ਹਾਂ ਨੂੰ ਦਰਦ ਆ, ਉਹ ਆਪਣਾ ਕੰਮ ਕਰਕੇ ਹੀ ਜਾਂਦੇ ਆ। ਉਹ ਉਹਨਾਂ ਨੂੰ ਹੁਣ ਅਸੀਂ ਕੁਛ ਵੀ ਕਹਿ ਦਈਏ, ਇਹਨਾਂ ਨੂੰ ਉਹ ਕੰਮ ਕਰਕੇ ਹੀ ਜਾਣਾ। ਅਤੇ ਅਸੀਂ ਤਾਂ ਕਹਿੰਦੇ ਵੀ ਘਰ ਘਰ ਇਲਾਕੇ ਦੇ ਵਿੱਚ ਐਨ ਆਰ ਆਈ ਇੱਦਾਂ ਆ ਕੇ ਕੰਮ ਕਰਨ, ਸਾਡਾ ਜਿਹੜਾ ਪੰਜਾਬ ਹੈ ਸਵਰਗ ਬਣ ਸਕਦਾ। ਅਤੇ ਅਸੀਂ ਇਹਨਾਂ ਨੂੰ ਬੇਨਤੀ ਕਰਾਂਗੇ ਜਿਹੜੇ ਹੋਰ ਵੀ ਭਰਾ ਭੈਣ ਆਉਂਦੇ, ਉਹਨਾਂ ਨੂੰ ਪ੍ਰੇਰਨਾ ਦਿਓ ਕਿ ਆਪਣੇ ਨਗਰਾਂ ਦੀ, ਆਪਣੇ ਪੰਜਾਬ ਦੀ ਇਸ ਤਰ੍ਹਾਂ ਸੁੰਦਰਤਾ ਹੀ ਕਰੋ ਕਿ ਜਿਹੜਾ ਸਾਰੇ ਭਾਰਤ ਨੂੰ ਪਤਾ ਲੱਗੇ, ਸਾਰੇ ਵਰਲਡ ਨੂੰ ਪਤਾ ਲੱਗੇ ਕਿ ਸਾਡਾ ਕਿੱਦਾਂ ਸੋਹਣਾ ਪਿੰਡ ਆ ਔਰ ਕਿੰਨਾ ਵਧੀਆ ਹੈ। ਤਾਂ ਅਸੀਂ ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਖਾਸ ਕਰਕੇ ਟਵੰਟੀ ਲਾਈਵ ਨਿਊਜ਼ ਦਾ ਔਰ ਜਨ ਪੰਜਾਬੀ ਔਰ ਏਕਤਾ ਟੀਵੀ, ਬਾਬੇ ਜੋੜੀ ਟੀਵੀ ਦਾ ਬਹੁਤ ਬਹੁਤ ਧੰਨਵਾਦ। ਅਸੀਂ ਸਾਡੀ ਜਿਹੜੀ ਆਵਾਜ਼, ਤੁਹਾਡੀ ਆਵਾਜ਼ ਇਹ ਜਦੋਂ ਉੱਥੇ ਪਹੁੰਚਦੀ ਆ, ਉਹਨਾਂ ਨੂੰ ਪਤਾ ਲੱਗਦਾ, ਤੁਹਾਡੇ ਦੁਆਰਾ ਦੇਖਦੇ ਆ, ਉਹ ਕਹਿਣ ਲੱਗੇ ਆਹ ਜਿਹੜਾ ਕੰਮ ਤੁਸੀਂ ਕਰਦੇ ਵਧੀਆ ਕਰਦੇ ਆ। ਅਤੇ ਸਾਡੀ ਮੀਡੀਆ ਦੀ ਜ਼ਿਆਦਾ ਦੇਣ ਆ, ਮੀਡੀਆ ਕਰਕੇ ਸਾਰਾ ਦੁਨੀਆ ਸਾਡੇ ਨਾਲ ਜੁੜ ਜਾਂਦੀ ਕਿ ਬਾਬਾ ਜੀ ਨੇ ਆਹ ਕੰਮ ਕੈਂਪ ਵਧੀਆ ਲਾਇਆ, ਆਹ ਸੰਗਤ ਨੂੰ ਲੈ ਕੇ ਗਏ ਆ, ਉੱਥੇ ਆਹ ਬਣਾਇਆ। ਅਤੇ ਹੁਣ ਅਸੀਂ ਖੁਰਾਲਗੜ੍ਹ ਲੈ ਕੇ ਜਾ ਰਹੇ ਹਾਂ, ਕਿਉਂਕਿ ਖੁਰਾਲਗੜ੍ਹ ਦੀ ਧਰਤੀ 'ਤੇ ਜਦੋਂ ਛੱਤੀ ਏਕੜ ਜਗ੍ਹਾ ਲਈ ਆ।
ਤੇ ਉਹ ਉੱਥੇ ਵੀ ਅਸੀਂ ਲੰਗਰ ਵਾਸਤੇ ਜਾਂ ਹੋਰ ਸੰਗਤ ਦੀ ਸਹੂਲਤਾਂ ਵਾਸਤੇ ਕੋਈ ਕੰਮ ਕਰਾਂਗੇ।
ਡੇਟ ਕੋਈ ਫਾਈਨਲ ਕੀਤੀ ਖੁਰਾਲਗੜ੍ਹ ਸਾਹਿਬ ਲਈ?
ਹਾਂਜੀ।
ਖੁਰਾਲਗੜ੍ਹ ਦੇ ਵਿੱਚ ਜਾਣਾ, ਕੋਈ ਡੇਟ ਫਾਈਨਲ ਕੀਤੀ ਹੈ ਜਾਂ ਨਹੀਂ?
ਹਾਂ, ਅਸੀਂ ਡਾਇ ਮਹਾਂਪੁਰਸ਼ਾਂ ਨੂੰ ਹਜੇ ਦੱਸਿਆ ਨਹੀਂ, ਲੇਕਿਨ ਕੋਸ਼ਿਸ਼ ਕਰਦੇ ਹਾਂ ਕਿ ਤੇਰਾਂ ਤਰੀਕ ਨੂੰ, ਤੇਰਾਂ ਤੋਂ ਪਹਿਲਾਂ ਪਹਿਲਾਂ ਉੱਥੇ ਅ, ਆਪਣੇ ਮਹਾਰਾਜ ਦੀ ਬਾਣੀ ਦਾ ਭ- ਭੋਗ ਪਾ ਕੇ ਤੇ ਥੋੜ੍ਹਾ ਲੰਗਰ ਲਗਾ ਕੇ ਸੰਗਤਾਂ ਵਾਸਤੇ, ਕਿਉਂਕਿ ਅਸੀਂ ਪਰਮਿਸ਼ਨਾਂ ਅਪਲਾਈ ਕੀਤੀਆਂ ਆ ਤੇ ਜਦੋਂ ਬਿਲਡਿੰਗ ਤਿਆਰ ਹੋ ਗਈ, ਉਹਨਾਂ ਵਾਸਤੇ ਫਿਰ ਅਸੀਂ ਸਾਰਾ ਮਹਾਰਾਜ ਦੇ ਚਰਨਾਂ 'ਚ ਬੇਨਤੀਆਂ ਕਰਾਂਗੇ ਸੇਵਾ ਲੈਣ ਲਈ। ਬਹੁਤ ਬਹੁਤ ਧੰਨਵਾਦ ਜੀ। ਕੋਈ ਹੋਰ ਕਿਸੇ
ਪਰ ਮੈਨੂੰ ਡਿਸਟਰਬੈਂਸ ਹੁੰਦਾ।
ਹਾਂਜੀ ਭੈਣ ਜੀ, ਅੱਜ ਜਿਹੜਾ ਅੱਖਾਂ ਦਾ ਫ੍ਰੀ ਮੈਡੀਕਲ ਕੈਂਪ ਜਿਹੜਾ ਇੱਥੇ ਲਗਾਇਆ ਗਿਆ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ ਵੀ ਇਹਨਾਂ ਦਾ ਸਹਿਯੋਗ, ਐਨ ਆਰ I ਦਾ ਸਹਿਯੋਗ ਹੋਇਆ ਔਰ ਬਹੁਤ ਸਾਰੀ ਗਿਣਤੀ ਵਿੱਚ ਇਲਾਕੇ ਦੇ ਲੋਕ ਪਹੁੰਚੇ ਆ, ਸੋ ਇਹਦੇ ਬਾਰੇ ਥੋੜੀ ਜਾਣਕਾਰੀ ਦਿਓ ਜੀ ਇਸ ਕੈਂਪ ਬਾਰੇ।
ਪਹਿਲਾਂ ਤਾਂ ਮੈਂ ਤੁਹਾਡਾ ਸਾਰਾ ਮੀਡੀਆ ਦਾ ਧੰਨਵਾਦ ਕਰਦੀ ਕਿ ਤੁਸੀਂ ਵਿਸ਼ੇਸ਼ ਤੌਰ ਤੇ ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ।